ਨਮਸਕਾਰ, ਸਤਿ ਸ਼੍ਰੀ ਅਕਾਲ। ਮੁੱਦੇ ਦੀ ਗੱਲ ਦੇ ਵਿੱਚ ਮੈਂ ਗੁਰਤੇਜ ਤੁਹਾਡਾ ਸਭ ਦਾ ਸਵਾਗਤ ਕਰਦਾ। ਅੱਜ ਪੰਜਾਬ ਦੇ ਵਿੱਚ ਇੱਕ ਜਿਹੜਾ ਸਭ ਤੋਂ ਵੱਡਾ ਮੁੱਦਾ ਬਣਿਆ ਪਿਆ, ਉਹ ਹੈ ਬੰਬਾਂ ਦਾ ਮੁੱਦਾ। ਤੇ ਬੰਬਾਂ ਦੇ ਮੁੱਦੇ ਨੇ ਸਾਨੂੰ ਸੋਚਣ ਲਈ ਮਜਬੂਰ ਕਰ ਦਿੱਤਾ ਕਿ ਜਿਹੜੀ ਪੰਜਾਬ ਦੀ ਪੋਲਿਟਿਕਸ ਹੈ, ਪੰਜਾਬ ਦੀ ਜਿਹੜੀ ਰਾਜਨੀਤੀ ਹੈ, ਉਹਦਾ ਸਤਰ ਹੈ ਉਹ ਕੀ ਹੋ ਗਿਆ, ਉਹ ਜਾ ਕਿੱਧਰ ਰਹੀ ਹੈ। ਇਹ ਅਜਿਹੇ ਕਿਹੋ ਜਿਹੇ ਮੁੱਦਿਆਂ ਤੇ ਅਸੀਂ ਰਾਜਨੀਤੀਆਂ ਕਰਨ ਬਹਿ ਗਏ ਹਾਂ, ਐਫ ਆਈ ਆਰਸ ਕਰਨ ਬਹਿ ਗਏ ਹਾਂ, ਸਮਝ ਨਹੀਂ ਆਉਂਦੀ। ਅਸਲ ਦੇ ਵਿੱਚ ਮਸਲਾ ਸਾਰਾ ਇਹ ਹੈ ਕਿ ਬੀਤੇ ਦਿਨੀ congress ਦੇ ਨੇਤਾ pratap singh bajwa ਜੀ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਬਿਆਨ ਦਿੰਦੇ ਨੇ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਆਏ ਨੇ, ਉਹਦੇ ਵਿੱਚ ਇੰਨੇ ਵਰਤੇ ਗਏ ਨੇ, ਇੰਨੇ ਰਹਿ ਗਏ ਨੇ। ਤੇ ਇਸ ਮੁੱਦੇ ਨੂੰ ਲੈ ਕੇ ਸੀਐਮ ਮਾਨ ਸਾਹਿਬ ਜਿਹੜਾ ਹੈ ਉਹਨਾਂ ਦੇ ਉੱਪਰ ਧਾਵਾ ਬੋਲਣਾ ਸ਼ੁਰੂ ਕਰ ਦਿੰਦੇ ਨੇ। ਇੱਕ ਕਾਂਸਟੇਬਲ ਬੀਬੀ ਦੇ ਕਹਿਣ ਦੇ ਉੱਪਰ ਸ਼ਾਮ ਨੂੰ ਉਹਨਾਂ ਦੇ ਉੱਪਰ ਇੱਕ ਐਫ ਆਈ ਆਰ ਕਰ ਦਿੱਤੀ ਜਾਂਦੀ ਹੈ। ਗੱਲ ਇਹ ਹੈ ਕਿ ਇਹ ਅਸੀਂ ਕਿੱਧਰ ਲੈ ਗਏ ਮਸਲਾ ਵੀ ਮਾਨ ਸਾਹਿਬ ਜਿਹੜੇ ਪੰਜਾਬ ਦੇ ਵਿੱਚ ਕਰਨ ਵਾਲੇ ਕੰਮ ਨੇ ਉਹ ਹੋਰ ਬਹੁਤ ਪਏ ਨੇ। ਅਧਿਆਪਕ ਨੇ, ਉਹਨਾਂ ਦੀ ਤਨਖਾਹਾਂ ਨਹੀਂ ਮਿਲ ਰਹੀਆਂ। ਪ੍ਰਾਈਵੇਟ ਸਕੂਲ ਮਾਫੀਆ ਆਪਦੀ ਮਨ ਮਰਜ਼ੀ ਮੁਤਾਬਿਕ ਫੀਸਾਂ ਲੈ ਰਿਹਾ ਹੈ, ਚਾਹੇ ਉਹ ਕਿਤਾਬਾਂ ਹੋਣ, ਚਾਹੇ ਉਹ ਵਰਦੀਆਂ ਹੋਣ, ਉਹਨਾਂ ਦੇ ਮਸਲੇ ਪਏ ਨੇ। ਅਧਿਆਪਕਾਂ ਦੀਆਂ ਭਰਤੀਆਂ ਨਹੀਂ ਹੋ ਰਹੀਆਂ, ਉਹਨਾਂ ਦੇ ਉੱਪਰ ਕੋਈ ਗੱਲ ਹੀ ਨਹੀਂ ਹੋ ਰਹੀ। ਦੂਸਰੇ ਜੇ ਬੰਬਾਂ ਦੀ ਗੱਲ ਕੀਤੀ ਹੈ ਤਾਂ ਉਹ ਇਹ ਤਾਂ ਨਹੀਂ ਕਿ ਅਸੀਂ ਉਹਨਾਂ ਦੇ ਉੱਪਰ ਐਫ ਆਈ ਆਰ ਕਰ ਦਿੰਦੇ। ਹਾਂ, ਚਾਹੁੰਦੇ ਤਾਂ ਤੁਸੀਂ ਉਹਨਾਂ ਨੂੰ ਬਿਠਾ ਸਕਦੇ ਸੀ ਆਪਦੇ ਕੋਲ ਜਾਂ ਇੱਕ ਸਰਬਦਲੀ ਮੀਟਿੰਗ ਸੱਦ ਸਕਦੇ ਸੀ ਕਿ ਭਾਈ ਤੁਸੀਂ ਆਓ, ਜੇ ਤੁਹਾਡੇ ਕੋਲ ਕੋਈ ਸੂਚਨਾ ਹੈ ਤੁਹਾਡੀ ਨਿੱਜੀ ਇੰਟੈਲੀਜੈਂਸ ਦੀ ਤਾਂ ਸਾਨੂੰ ਦਿਓ, ਆਪਾਂ ਪੰਜਾਬ ਦਾ ਭਲਾ ਕਰਨਾ। ਪੰਜਾਬ ਦੇ ਵਿੱਚ ਜਿਹੜੀਆਂ ਰੋਜ਼ ਕਦੀ ਥਾਣਿਆਂ ਤੇ ਬੰਬ ਸੁੱਟੇ ਜਾਂਦੇ ਆ, ਕਦੀ ਮੰਦਰਾਂ ਤੇ ਬੰਬ ਸੁੱਟੇ ਜਾਂਦੇ ਆ ਤੇ ਕਦੀ ਲੀਡਰਾਂ ਦੇ ਘਰਾਂ ਘਰਾਂ ਦੇ ਉੱਪਰ ਬੰਬ ਸੁੱਟੇ ਜਾਂਦੇ ਆ, ਉਹਨੂੰ ਅਸੀਂ ਰੋਕੀਏ। ਪਰ ਉਹਦੇ ਉੱਪਰ ਐਫ ਆਈ ਆਰ, ਪਤਾ ਨਹੀਂ ਕੀ ਕੀ ਮੁੱਦਾ ਬਣੇਗਾ। ਵੈਸੇ ਐਫ ਆਈ ਆਰ ਦਾ ਇਤਿਹਾਸ ਕੋਈ ਨਵਾਂ ਨਹੀਂ ਹੈ। ਸ਼ਾਮ ਸੁੰਦਰ ਅਰੋੜਾ ਜੀ ਦੇ ਜਿਹੜੇ ਮਾਮਲੇ ਦੇ ਵਿੱਚ ਜਿਹੜੀ ਐਫ ਆਈ ਆਰ ਹੋਈ ਸੀ ਉਹ ਵੀ ਅੱਗੇ ਜਾ ਕੇ ਡਿੱਗੀ। ਭਾਰਤ ਭੂਸ਼ਣ ਆਸ਼ੂ ਜਿਹੜੇ ਲੁਧਿਆਣਾ ਤੋਂ congress ਦੇ ਨੇਤਾ ਨੇ, ਉਹਨਾਂ ਦੇ ਮਾਮਲੇ ਵਿੱਚ ਵੀ ਇਹੀ ਹੋਇਆ, ਪਿੰਕੀ ਧਾਲੀਵਾਲ ਦੇ ਮਾਮਲੇ ਦੇ ਵਿੱਚ ਵੀ ਇਹੀ ਹੋਇਆ। ਤੇ ਹੁਣ ਅੱਜ bajwa ਸਾਹਿਬ high court ਪਹੁੰਚ ਗਏ ਸੀ ਇਹ ਸਾਰਾ ਮਸਲਾ ਲੈ ਕੇ ਕਿ ਜਿਹੜੀ ਇਹ ਐਫ ਆਈ ਆਰ ਕੀਤੀ ਗਈ ਹੈ ਇਸ ਨੂੰ ਰੱਦ ਕੀਤਾ ਜਾਵੇ। high court ਨੇ ਉਹਨਾਂ ਦੀ ਗ੍ਰਿਫਤਾਰੀ ਤੇ ਫਿਲਹਾਲ ਰੋਕ ਲਗਾ ਦਿੱਤੀ ਹੈ ਤੇ ਬਾਕੀ ਜਿਹੜੀ ਮਸਲੇ ਦੀ ਸੁਣਵਾਈ ਹੈ ਉਹ ਬਾਈ ਅਪ੍ਰੈਲ ਨੂੰ ਕਰਨਗੇ। ਪੰਜਾਬ ਸਰਕਾਰ ਨੂੰ ਉਹਨੇ ਇੱਕ ਨੋਟਿਸ ਕੱਢ ਦਿੱਤਾ ਹੈ ਕਿ ਤੁਸੀਂ ਇਹਦਾ ਕਾਰਨ ਦੱਸੋ ਕਿ ਇਹ ਐਫ ਆਈ ਆਰ ਕੀਤੀ ਕਿਉਂ। ਹੁਣ ਤੁਸੀਂ bajwa ਸਾਹਿਬ ਦੀ ਵੀ ਗੱਲ ਕਰੀ ਕਿ ਜੇ bajwa ਸਾਹਿਬ ਤੁਸੀਂ ਇਹ ਪੰਗਾ ਲੈ ਹੀ ਬੈਠੇ ਸੀ ਤਾਂ ਇਹ ਖਬਰ ਤਾਂ ਨਿਊਜ਼ਪੇਪਰ ਦੇ ਵਿੱਚ ਵੀ ਆਈਆਂ ਸੀ, ਤੁਸੀਂ ਉਹਨਾਂ ਦਾ ਹਵਾਲਾ ਦੇ ਦਿੰਦੇ ਕਿ ਅਸੀਂ ਇਹ ਫਲਾਂ ਨਿਊਜ਼ਪੇਪਰ ਦੇ ਵਿੱਚ ਖਬਰ ਆਈ ਹੈ ਜੀ, ਇਹਦੇ ਉੱਪਰ ਇਹ ਕਾਰਵਾਈਆਂ ਹੋਣੀ ਚਾਹੀਦੀ ਹੈ, ਪੰਜਾਬ ਨੂੰ ਬਚਣਾ ਚਾਹੀਦਾ ਹੈ। ਇੱਕ ਪਾਸੇ aam aadmi party ਜਿਹੜੀ ਆ ਉਹ congress ਦੇ ਉੱਪਰ ਧਾਵਾ ਬੋਲ ਰਹੀ ਹੈ ਤੇ congress ਦੇ ਜਿਹੜੇ ਵਰਕਰ ਨੇ, ਉਹਨਾਂ ਦੇ ਲੀਡਰ ਨੇ, ਉਹ aam aadmi party ਦੇ ਵਿਰੁੱਧ ਧਰਨੇ ਦੇ ਰਹੇ ਨੇ, ਲਾਲਾ ਲਾਲਾ ਹੋ ਰਹੀ ਹੈ। ਇਹ ਮਸਲਾ ਪਤਾ ਨਹੀਂ ਕਿੱਥੇ ਜਾ ਪਹੁੰਚਿਆ ਹੈ। ਅਸੀਂ ਕੰਮ ਕਿਹੜੇ ਕਰਨੇ ਜਿਹੜੇ ਪੰਜਾਬ ਦੇ ਉੱਪਰ ਅਸਲੀ ਬੰਬ ਡਿੱਗਦੇ ਪਏ ਨੇ, ਉਹਨਾਂ ਦੇ ਉੱਪਰ ਅਸੀਂ ਕੋਈ ਕਾਰਵਾਈਆਂ ਹੀ ਨਹੀਂ ਕਰਦੇ। ਬਠਿੰਡੇ ਦੀ ਜਿਹੜੀ ਮਹਿਲਾ ਕਾਂਸਟੇਬਲ ਫੜੀ ਗਈ, ਉਹਦੇ ਉੱਪਰ ਅਗਾਂਹ ਕੀ ਕਾਰਵਾਈ ਹੋਈ, ਕੀ ਕਰਨਾ, ਉਹ ਵੀ ਅੱਧ ਵਾਟੇ ਗਈ। ਉਹ ਜਿਹੜੀ ਆਈ ਪੀ ਐਸ ਅਫੀਸਰ ਦੀ, ਆਈ ਏ ਐਸ ਅਫੀਸਰ ਦੀ ਆਡੀਓਜ਼ ਵਾਇਰਲ ਹੋਈਆਂ, ਉਹਦੇ ਉੱਪਰ ਕੋਈ ਕਾਰਵਾਈਆਂ ਕੁਝ ਵੀ ਨਹੀਂ। ਹੁਣ ਤਾਂ ਭਾਜਪਾ ਦੇ ਨੇਤਾ ਜਲੰਧਰ ਵਿੱਚ ਜਿਨ੍ਹਾਂ ਦੇ ਘਰ ਤੇ ਹਮਲਾ ਹੋਇਆ, ਉਹਨਾਂ ਨੇ ਵੀ ਕਹਿ ਦਿੱਤਾ ਕਿ ਭਾਈ ਤੁਹਾਡੇ ਨੇਤਾ ਨੇ ਕਿਹਾ ਸੀ ਕਿ ਜਿਹੜਾ ਇਹ ਮੇਰੇ ਘਰ ਤੇ ਹਮਲਾ ਆ ਇਹ ਲਾਰੈਂਸ ਬਿਸ਼ਨੋਈ ਜੀ, ਸ਼ਹਿਜ਼ਾਦ ਭੱਟੀ ਜੀ ਨੇ ਕਰਵਾਇਆ। ਤੁਸੀਂ ਉਹਨਾਂ ਤੋਂ ਤਾਂ ਪੁੱਛਿਆ ਹੀ ਨਹੀਂ ਕਿ ਤੁਹਾਡੇ ਕੋਲ ਕਿਹੜੇ ਸੂਤਰ ਆਏ ਨੇ ਜਿਹੜੇ ਤੁਹਾਨੂੰ ਪਤਾ ਲੱਗ ਗਿਆ ਕਿ ਪਾਕਿਸਤਾਨ ਨਾਲ ਮਿਲ ਕੇ ਹਮਲੇ ਕਰਦੇ ਰਹੇ ਨੇ। ਸੋ ਇਹੋ ਜਿਹੀਆਂ ਗੱਲਾਂ ਨੂੰ ਛੱਡ ਕੇ ਸਾਨੂੰ ਅਸਲੀ ਮੁੱਦਿਆਂ ਤੇ ਕੰਮ ਕਰਨਾ ਚਾਹੀਦਾ, ਅਸਲੀ ਮੁੱਦੇ ਘੇਰਨੇ ਚਾਹੀਦੇ। ਰਾਜਨੀਤੀਆਂ ਕਰਨੀਆਂ ਇਹ ਇੱਕ, ਇਹਨਾਂ ਚੋਂ ਨਿਕਲੇਗਾ ਕੀ? ਸਾਨੂੰ ਸਭ ਨੂੰ ਪਤਾ, ਜਨਤਾ ਨੂੰ ਵੀ ਪਤਾ ਕਿ ਇਹਨਾਂ ਮੁੱਦਿਆਂ ਚੋਂ ਨਿਕਲਣਾ ਕੱਖ ਨਹੀਂ ਹੈ। ਇਹ ਸਿਰਫ ਇੱਕ ਦੂਜੇ ਤੇ ਅਸੀਂ ਲਾਂਛਨ ਉਛਾਲ ਰਹੇ ਹਾਂ, ਇੱਕ ਦੂਜੇ ਤੇ ਮਿੱਟੀ ਪਾ ਰਹੇ ਹਾਂ। ਪਤਾ ਨਹੀਂ ਕਿਸ ਸਤਰ ਤੇ ਅਸੀਂ ਰਾਜਨੀਤਿਕ ਲੈ ਗਏ ਹਾਂ। ਵਿਰੋਧ ਇੱਕ ਦੂਜੇ ਦਾ ਰਾਜਨੀਤਿਕ ਵਿਰੋਧ ਹੋਣਾ ਜ਼ਰੂਰੀ ਹੈ, ਲੋਕਤੰਤਰ ਦੇ ਲਈ ਚੰਗਾ, ਪਰ ਅਜਿਹੀਆਂ ਘਟਨਾਵਾਂ, ਅਜਿਹੀਆਂ ਹਰਕਤਾਂ ਪੰਜਾਬ ਨੂੰ ਤਾਂ ਬਰਬਾਦ ਹੀ ਕਰ ਰਹੀਆਂ ਨੇ ਨਾ। ਅੱਜ ਇੱਕ ਘਟਨਾ ਹੋਰ ਲਾਈਮਲਾਈਟ 'ਚ ਆਈ ਹੈ। ਉਹ ਘਟਨਾ ਇਹ ਆਈ ਹੈ ਕਿ ਜਿਹੜੀ ਕਰਤਾਰਪੁਰ ਸਾਹਿਬ ਦੇ ਵਿੱਚ ਇੱਕ ਪਿੰਡ ਸੀ, ਉੱਥੇ ਕੋਈ ਕਾਂਗਰਸੀ ਵਰਕਰ ਸੀ, ਉਹਨੇ aam aadmi party ਦੇ ਖਿਲਾਫ social media ਤੇ ਕੁਝ ਪੋਸਟਾਂ ਕੀਤੀਆਂ ਤੇ ਉਹ aam aadmi party ਦੇ ਵਰਕਰਾਂ ਨੇ congress ਦਾ ਜਿਹੜਾ ਵਰਕਰ ਸੀ ਉਹਦੇ ਉੱਪਰ ਜਿਹੜਾ ਹੈਗਾ ਉਹ ਪਰਚਾ ਦਰਜ ਕਰਵਾ ਦਿੱਤਾ ਕਿ ਹੁਣ aam aadmi party ਆਪਦੀ ਵਿਰੋਧ ਵੀ ਨਹੀਂ ਸੁਣ ਸਕਦੀ। ਉਹੀ aam aadmi party ਹੈ ਜਿਹੜੀ ਦੂਜੀਆਂ ਪਾਰਟੀ ਨੂੰ ਖੁੱਲ੍ਹੇ ਆਮ ਮੰਦਾ ਬੋਲਦੀ ਹੁੰਦੀ ਸੀ। ਜਦੋਂ ਦਿੱਲੀ ਦੇ ਵਿੱਚ congress ਦੀ ਸਰਕਾਰ ਸੀ, ਇਹ ਉਹੀ aam aadmi party ਹੈ ਜਿਹੜੀ ਭਾਜਪਾ ਨੂੰ ਵੀ ਬੋਲਦੀ ਹੈ, ਪਰ ਹੁਣ ਸੁਣਨ ਦਾ ਮਾਦਾ ਕਿਉਂ ਨਹੀਂ ਰੱਖਦੇ? ਸਮਝ ਨਹੀਂ ਲੱਗਦੀ ਕਿ ਜੀ ਰਾਜਨੀਤੀ ਹੈ। ਕਦੀ bajwa ਸਾਹਿਬ, ਜੇ bajwa ਸਾਹਿਬ ਹੁੰਦੀ ਸੀ ਤਾਂ ਉਹ ਅਖਬਾਰ 'ਚ ਜਿਹੜੀ ਸੂਚਨਾ ਆਈ ਤੁਸੀਂ ਉਹਨਾਂ ਨੂੰ ਕਰੋ ਦੇ ਦਿੰਦੇ ਕਿ ਭਈਆ ਇਹ ਹੈਗੀ ਹੈ, ਆਹ ਸਾਡੀ ਇੰਟੈਲੀਜੈਂਸ ਦੀ ਖਬਰ ਚੋਂ ਪੜ੍ਹਿਆ ਸੀ, ਸਾਰਾ ਮਸਲਾ ਮੁੱਕਦਾ। ਅਧਿਆਪਕਾਂ ਨੂੰ ਤਨਖਾਹਾਂ ਨਹੀਂ ਮਿਲ ਰਹੀਆਂ, ਪੰਜਾਬ ਦਾ ਕੋਈ ਅਮਨ ਚੈਨ ਨਹੀਂ ਹੈ, ਉਹਦੇ ਉੱਪਰ ਕੋਈ ਕਾਰਵਾਈ ਨਹੀਂ ਹੋ ਰਹੀ, ਉਹਦੇ ਉੱਪਰ ਕੋਈ ਘਟਨਾਵਾਂ ਨਹੀਂ ਹੋ ਰਹੀਆਂ। ਪਰ ਅਸੀਂ ਮੁੱਦੇ ਕੀ ਲੈ ਗਏ ਆ ਜੀ? ਇੰਨੇ ਬੰਬ ਆਏ ਸੀ, ਇੰਨੇ ਗਵਾਚ ਗਏ ਜੀ, ਇੰਨੇ ਫਲਾਣਾ ਕਰ ਦਿੱਤਾ ਜੀ, ਇੰਨੇ ਢਮਕਾਣਾ ਕਰ ਦਿੱਤਾ। ਇਹਨਾਂ ਮੁੱਦਿਆਂ ਨੂੰ ਅਸੀਂ ਕਿੱਥੇ ਲੈ ਕੇ ਬਹਿ ਗਏ, ਸਮਝ ਨਹੀਂ ਲੱਗਦੀ। ਕਰਨਲ ਬਾਠ ਦੇ ਮਾਮਲੇ 'ਚ ਕੋਈ ਕਾਰਵਾਈ ਨਹੀਂ ਕੀਤੀ ਗਈ। ਜਿਹੜੀਆਂ ਅਸਲ ਕਾਰਵਾਈਆਂ ਕਰਨ ਵਾਲੀ ਹੁੰਦੀਆਂ ਉੱਥੇ ਮਾਨ ਸਾਹਿਬ ਕਾਰਵਾਈ ਕਿਉਂ ਨਹੀਂ ਕਰਦੀ ਸਰਕਾਰ? ਅਜਿਹੇ ਮਾਮਲੇ 'ਚ ਕਾਰਵਾਈਆਂ ਕਰਨ ਦਾ ਕੀ ਫਾਇਦਾ ਜਿਹਦੇ ਵਿੱਚੋਂ ਕੁਝ ਨਿਕਲਣਾ ਵੀ ਨਹੀਂ। ਜਨਤਾ ਨੇ ਤੁਹਾਨੂੰ ਬਦਲਾਵ ਦੀ ਉਮੀਦ ਦੇ ਨਾਲ ਸੱਤਾ 'ਚ ਲਿਆਂਦਾ ਸੀ, ਉਹ ਤੇ ਕਰੋ, ਉਹ ਕਾਰਜ ਕਰੋ। ਬਦਲਾਵ ਇਹ ਨਾ ਕਰੋ ਕਿ ਕਿਸੇ ਨੇ ਤੁਹਾਡੀ ਪਾਰਟੀ ਦੇ ਖਿਲਾਫ ਕੁਝ ਬੋਲ ਦਿੱਤਾ, ਕੁਝ ਪੋਸਟ ਕਰ ਦਿੱਤਾ, ਉਹਦੇ ਉੱਪਰ ਚਲੋ ਜੀ ਐਫ ਆਈ ਆਰ ਕਰ ਦਿਓ, ਉਹਨੂੰ ਥਾਣੇ ਕੈਦ ਕਰ ਦਿਓ। ਜੇ ਕਿਸਾਨ ਖੇਤੀਬਾੜੀ ਮੰਤਰੀ ਕੋਲ ਜਾਂਦੇ ਨੇ ਆਪਦੀਆਂ ਮੁਸੀਬਤਾਂ ਲੈ ਕੇ ਵੀ ਸਾਡੀ ਹੱਲ ਕਰੋ, ਤਾਂ ਉਹਨਾਂ ਨੂੰ ਪੁਲਿਸ ਨੂੰ ਬੁਲਾ ਕੇ ਗ੍ਰਿਫਤਾਰ ਕਰਵਾ ਦਿੱਤਾ ਜਾਂਦਾ ਹੈ। ਕਿੱਥੇ ਚੱਲ ਗਏ ਅਸੀਂ? ਜਿਹਦਾ ਦਿਲ ਕਰਦਾ ਸਕੂਲਾਂ ਦੇ ਵਿੱਚ ਜਾ ਕੇ ਅਧਿਆਪਕਾਂ ਨੂੰ ਮਾੜਾ ਬੋਲ ਦਿੰਦਾ। ਰਜਿੰਦਰਾ ਹਸਪਤਾਲ ਵਿੱਚ ਬੱਤੀ ਗੁੱਲ ਹੈ, ਪਹਿਲਾਂ ਵੀ ਇਹੀ ਗੱਲਾਂ ਹੋਈਆਂ ਸੀ, ਉਹਦੇ ਉੱਪਰ ਬਿਆਨ ਵੀ ਆਏ ਸੀ ਸਿਹਤ ਮੰਤਰੀ ਦੇ, ਪਰ ਅੱਗੇ ਕਾਰਵਾਈ ਕੀ ਹੋਈ? ਇਹਨਾਂ ਤੇ ਕਾਰਵਾਈ ਕਰੋ ਨਾ, ਇਹ ਫਾਲਤੂ ਦੀ ਰਾਜਨੀਤੀ ਨੂੰ ਨਾ ਉਲਝਾਓ। ਫਿਲਹਾਲ ਦੇਖਦੇ ਹਾਂ ਕਿ ਇਹ ਊਠ ਕਿਹੜੀ ਕਰਵਟ ਬੈਠਦਾ ਬੈਠਦਾ। aam aadmi party ਆਪਦਾ ਵਿਰੋਧ ਕਰੀ ਜਾ ਰਹੀ ਹੈ, congress ਆਪਦੇ ਧਰਨੇ ਪ੍ਰਦਰਸ਼ਨ ਕਰੀ ਜਾ ਰਹੀ ਹੈ। ਫਿਲਹਾਲ ਬਾਈ ਅਪ੍ਰੈਲ ਤੱਕ ਜਿਹੜੀ ਹੈਗੀ ਹੈ bajwa ਸਾਹਿਬ ਦੀ ਗ੍ਰਿਫਤਾਰੀ ਤੇ ਰੋਕ ਲਗਾਤੀ high court ਨੇ। ਕਹਿੰਦੇ ਜੀ ਅਸੀਂ ਬਾਈ ਤਰੀਕ ਨੂੰ ਸੁਣਵਾਈ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਇੱਕ ਚਿੱਠੀ ਘੱਲ ਦਿੱਤੀ ਹੈ ਕਿ ਭਾਈ ਸਾਨੂੰ ਜਵਾਬ ਦਿਓ, ਇਹ ਕਿਉਂ ਹੈ, ਕੀ ਹੈ, ਸਾਰਾ ਕੁਝ। ਉਮੀਦ ਕਰਦੇ ਹਾਂ ਕਿ ਇਹ ਜਿਹੜੇ ਬੰਬਾਂ ਨੂੰ ਛੱਡ ਕੇ ਜਿਹੜੇ ਅਸਲੀ ਬੰਬ ਹੈ, ਜਿਹੜੇ ਵਾਕਈ ਪੰਜਾਬ ਨੂੰ blast ਕਰ ਰਹੇ ਨੇ, ਤਬਾਹ ਕਰ ਰਹੇ ਨੇ, ਉਹਨਾਂ ਦੇ ਉੱਪਰ ਕਾਰਜ ਕਰੀਏ। ਫਿਰ ਮਿਲਾਂਗੇ ਕਿਸੇ ਨਵੇਂ ਮੁੱਦੇ ਦੇ ਨਾਲ। ਨਮਸਕਾਰ, ਸਤਿ ਸ਼੍ਰੀ ਅਕਾਲ।